ਤੁਹਾਡਾ ਤੁਹਾਡਾ ਕਹਿਣ ਦਾ ਵੀ ਕਤਲ ਕੀਤਾ?
ਹਾਂ, ਉਹਨਾਂ ਨੇ ਕਤਲ ਕੀਤਾ ਜੀ।
ਇਹ ਉੱਥੇ ਵਿਆਹ ਗਿਆ ਸੀਗਾ?
ਹਾਂਜੀ, ਵਿਆਹ ਗਿਆ ਸੀ।
ਉਹਨਾਂ ਦੇ ਪਿੰਡ 'ਚ ਹੀ?
ਹਾਂਜੀ, ਪਿੰਡ 'ਚ ਹੀ।
ਅੱਛਾ, ਉੱਥੇ ਸੱਦਿਆ ਸੀ ਉਹਨਾਂ?
ਸੱਦਿਆ ਨਹੀਂ ਸੀ ਉਹਨਾਂ ਜੀ, ਉਹ ਬੰਦਾ ਹੈਗਾ ਸੀ ਇਸ ਤਰ੍ਹਾਂ ਦਾ ਵੀ ਆਮ ਹੀ ਜਿਸ ਤਰ੍ਹਾਂ ਜਿਹਦਾ ਇਹ ਹੁੰਦੀ ਸੀ ਕੋਈ ਸ਼ਾਦੀ ਜਾਂ ਕੋਈ ਪ੍ਰੋਗਰਾਮ, ਵੈਸੇ ਹੀ ਚੱਲ ਜਾਂਦਾ ਸੀ।
ਗਿਆ ਆ ਕਿਸੇ ਬਾਕੀ ਤੇ ਸਾਰੀ ਗੱਲ ਗਈ ਆ।
ਬੋਲਾਂ ਤੇ ਇਦਾਂ ਜਿੱਦਾਂ
ਨਹੀਂ, ਪੈਰ ਵੀ ਗਲੇ ਆ, ਹੱਥ ਵੀ ਗਲੇ, ਗਲ ਹੀ ਗਿਆ ਯਾਰ।
ਪਾਣੀ ਦੇ ਤੇ ਲਾਸ਼ ਪਾਣੀ ਚ ਰਹੀ ਆ ਤੇ ਉਹ ਤੇ ਫਿਰ ਗਲੀ
ਦਸ ਹਜ਼ਾਰ ਗਲੀ ਨਹੀਂ।
ਫਿਰ ਅਸੀਂ ਥਾਣੇ ਦਰਖਾਸਤ ਦੀ ਅ,
ਪਰਸੋਂ ਹੀ ਦਰਖਾਸਤ ਦੇ ਗਏ ਥਾਣੇ ਆਪਾਂ ਜੀ, ਗੁੰਮਸ਼ੁਦਾ ਦੀ ਪਰਸੋਂ ਦਰਖਾਸਤ ਦੇ ਗਏ ਜੀ ਆਪਾਂ ਹਾਰ ਕੇ, ਜੇ ਨਹੀਂ ਲੱਭਾ ਤੇ ਹਾਂਜੀ ਹਾਂਜੀ
ਨਹੀਂ ਲੱਭਾ।
ਹਾਂਜੀ।
ਇਹਨਾਂ ਆਪਣੀ ਸਰ ਸਾਰੀ ਕੀਤੀ ਆ, ਪਿੰਡ ਦੀ ਪੰਚਾਇਤ ਨੂੰ ਵੀ ਬਾਲ ਕੇ ਸਾਰਾ ਕੁਝ ਇਹਨਾਂ ਕੀਤਾ ਆ।
ਜੇ ਨਹੀਂ ਲੱਭਾ ਤੇ ਦਰਖਾਸਤ ਦੇ ਪੰਚਾਇਤ ਨੂੰ ਬਾਲ ਕੇ ਸਭ ਕੁਛ
ਜਦੋਂ ਨਹੀਂ ਕਿਸੇ ਬਣੇਗਾ ਵਾਹ ਗਈ, ਫੇਰ ਇਹ ਥਾਣੇ ਗਏ।
ਬੰਦਾ ਤੇ ਦੇਖੋ ਇੱਕ ਦਿਨ ਹੀ ਮਿਸਪਲੇਸ ਹੋਵੇ ਨਾ, ਨੈਕਸਟ ਡੇ ਹੀ ਜਾਂ ਉਦਣ ਹੀ ਪੁਲਿਸ ਨੂੰ ਇਨਫੋਰਮ ਕਰਨਾ ਚਾਹੀਦਾ।
ਸਰ, ਗਿਆਰਾਂ ਤਰੀਕ ਨੂੰ ਜਦੋਂ ਰਾਤ ਨੂੰ ਘਰ ਨਹੀਂ ਗਿਆ ਜੇ
ਉਹ ਬੰਦਾ
ਹਨਾ, ਦੇਖੋ ਅਸੀਂ ਅਖਬਾਰ 'ਚ ਦਿੰਦੇ ਜਾਂ ਜੋ ਮਰਜ਼ੀ ਹੈ, ਅਸੀਂ ਇੱਕ ਰਪਟ ਦਰਜ ਕਰਨੀ ਹੁੰਦੀ ਹੈ।
ਜਾਂ ਜੋ ਵੀ ਤੁਹਾਨੂੰ ਸ਼ੱਕ ਆ, ਕੀ ਨਾਮ ਉਹਨਾਂ ਦਾ?
ਮੇਰਾ ਵੱਡਾ ਭਰਾ ਜੇ ਜਗਤਾਰ ਸਿੰਘ ਨਾਂ ਜੀ ਉਹਦਾ।
ਤੇ ਕਿਸ ਤਰ੍ਹਾਂ ਹੋਇਆ ਇਹ ਸਾਰਾ ਕੁਝ?
ਇਹ ਸਰ ਹੋਇਆ ਜਿੱਦਾਂ ਵੀ ਵਿਆਹ ਸੀ ਇੱਥੇ ਗਿਆਰਾਂ ਨੂੰ ਦਸੰਬਰ ਨੂੰ, ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ ਦਸ ਕੁ ਵਜੇ ਤੱਕ ਭੰਗੜਾ ਭੰਗੜਾ ਪੈਂਦਾ ਰਿਹਾ ਸਟੇਜ ਦੇ ਉੱਤੇ। ਉਸ ਤੋਂ ਬਾਅਦ 'ਚ ਇਹਨਾਂ ਜਾਗੋ ਕੱਢੀ ਆ, ਜਾਗੋ ਕੱਢੀ ਆ ਤੇ ਇਹਨਾਂ ਪਿੰਡ ਦੇ ਹੋਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸ ਤਰ੍ਹਾਂ?
ਕਿ ਅੱਧੀਆਂ ਰ- ਰੇੜੇ ਡੰਗਰਾਂ ਵਾਲੇ ਉਹ ਚੁੱਕ ਕੇ ਛੱਪੜ ਦੇ ਵਿੱਚ ਸੁੱਟ ਦਿੱਤੇ, ਦੋ ਰੇੜੇ ਸੁੱਟ ਦਿੱਤੇ, ਟੋਕਾ ਕਿਸੇ ਦਾ ਪੁੱਟ ਦਿੱਤਾ, ਕਿਸੇ ਗਮਲੇ ਤੋੜ ਦਿੱਤੇ, ਕਿਸੇ ਦੀ ਕਣਕ ਖਿਲਾ ਦਿੱਤੀ ਵਿਹੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ, ਕਿਸੇ ਦਾ ਸਾਈਕਲ ਤੋੜ ਦਿੱਤਾ।
ਕਾਫੀ ਹੁੱਲੜਬਾਜੀ ਕੀਤੀ।
ਤੇ ਕਾਫੀ ਹੁੱਲੜਬਾਜੀ ਕੀਤੀ, ਜਿਸ ਤਰ੍ਹਾਂ ਭੂਤ ਨਹੀਂ ਸਵਾਰ ਹੋਇਆ ਹੁੰਦਾ ਕਿਸੇ ਦੇ।
ਕੌਣ ਸਨ ਕੌਣ ਸਨ ਪਿੰਡ ਦੇ?
ਪਿੰਡ ਦੇ ਆਪਣੇ ਜ਼ਿਮੀਂਦਾਰ ਹੰਦਰਾਵੇ ਨੇ।
ਅੱਛਾ।
ਜਿਨ- ਜਿਨ੍ਹਾਂ ਨੇ ਕੀਤਾ ਇਹ ਕੰਮ।
ਤੁਹਾਨੂੰ ਉਹਨਾਂ ਤੇ ਸ਼ੱਕ ਆ?
ਸਾਨੂੰ ਉਹਨਾਂ ਦੇ ਸ਼ੱਕ, ਉਹਨਾਂ ਕੀਤਾ ਹੀ ਉਹਨਾਂ ਨੇ।
ਤੁਹਾਡਾ ਤੁਹਾਡਾ ਕਹਿਣ ਦਾ ਵੀ ਕਤਲ ਕੀਤਾ?
ਹਾਂ, ਉਹਨਾਂ ਨੇ ਕਤਲ ਕੀਤਾ ਜੀ।
ਇਹ ਉੱਥੇ ਵਿਆਹ ਗਿਆ ਸੀਗਾ?
ਹਾਂਜੀ, ਵਿਆਹ ਗਿਆ ਸੀ।
ਉਹਨਾਂ ਦੇ ਪਿੰਡ 'ਚ ਹੀ?
ਹਾਂਜੀ, ਪਿੰਡ 'ਚ ਹੀ।
ਅੱਛਾ, ਉੱਥੇ ਸੱਦਿਆ ਸੀ ਉਹਨਾਂ?
ਸੱਦਿਆ ਨਹੀਂ ਸੀ ਉਹਨਾਂ ਜੀ, ਉਹ ਬੰਦਾ ਹੈਗਾ ਸੀ ਇਸ ਤਰ੍ਹਾਂ ਦਾ ਵੀ ਆਮ ਹੀ ਜਿਸ ਤਰ੍ਹਾਂ ਜਿਹਦਾ ਇਹ ਹੁੰਦੀ ਸੀ ਕੋਈ ਸ਼ਾਦੀ ਜਾਂ ਕੋਈ ਪ੍ਰੋਗਰਾਮ, ਵੈਸੇ ਹੀ ਚੱਲ ਜਾਂਦਾ ਸੀ।
ਅੱਛਾ, ਹੁਣ ਇਹ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਲਾਸ਼ ਅ, ਆਪਣਾ ਉਹਦਾ ਜਿਹੜਾ ਛੱਪੜ ਚੋਂ?
ਅਸੀਂ ਸਰ ਇਹਨਾਂ ਨੂੰ ਉਦਣ ਦੇ ਹੀ ਪੰਚਾਇਤ ਵੀ ਇਕੱਠੀ ਹੋਈ, ਇਹਨਾਂ ਨੂੰ ਕਹਿੰਦੇ ਰਹੇ ਆ ਵੀ ਜੇ ਕੋਈ ਬੰਦਾ ਬੰਦਾ ਤੁਹਾਡੇ ਕੋਲ ਹੀ ਹੈ, ਬੰਦਾ ਜੇ ਕੋਈ ਅੱਗੇ ਪਿੱਛੇ ਹੋ ਗਿਆ ਆ ਤੇ ਤਦ ਵੀ ਸਾਨੂੰ ਦੱਸ ਦਿਓ, ਜੇ ਤੁਸੀਂ ਕਿਸੇ ਰਿਸ਼ਤੇਦਾਰ ਦੇ ਪੱਠੇ ਪੁੱਠੇ ਪਾਉਣ ਨੂੰ ਘੱਲ ਦਿੱਤਾ ਆ ਤਦ ਵੀ ਸਾਨੂੰ ਦੱਸ ਦਿਓ, ਅਸੀਂ ਜਾ ਕੇ ਲੈ ਆਉਂਦੇ ਆ। ਤੇ ਜੇ ਤੁਹਾਡੇ ਕੋਲ ਕੋਈ ਉਹਨਾਂ ਦਾ ਨੁਕਸਾਨ ਹੋ ਗਿਆ, ਪੂਰਾ ਵੀ ਹੋ ਗਿਆ, ਤਦ ਵੀ ਉਹਦਾ ਸਾਨੂੰ ਡੈੱਡ ਬਾਡੀ ਦੇ ਦਿਓ, ਅਸੀਂ ਉਹਨੂੰ ਦਫਨਾ ਸਕੀਏ। ਪਰ ਇਹਨਾਂ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਕਹਿੰਦੇ ਜੇ ਤੁਸੀਂ ਇਹ ਕਿੰਨੇ ਦਾ ਹੀ ਸਾਡੇ ਤੇ ਦਰਖਾਸਤ ਦੋਗੇ, ਮੰਨਿਆ ਕਿਤੇ ਹੋਰ ਆ ਜੂ ਤੇ ਤੁਹਾਡੇ ਤੇ ਚਾਰ ਸੌ ਵੀਹ ਦਾ ਪਰਚਾ। ਸਾਨੂੰ ਧਮਕੀ ਆਹ ਦਿੱਤੀ ਇਹਨਾਂ ਨੇ।
ਉਲਟ ਪਰਚੇ ਦੀ?
ਉਲਟ ਪਰਚੇ ਦੀ ਧਮਕੀ ਦਿੱਤੀ ਸਾਨੂੰ।
ਤੇ ਫਿਰ ਲਾਸ਼ ਦਾ ਕਿਸ ਤਰ੍ਹਾਂ ਪਤਾ ਲੱਗਾ?
ਇਹ ਲਾਸ਼ ਦਾ ਕੱਲ ਇੱਥੋਂ ਚਾਰ ਪੰਜ ਵਜੇ ਨਾਲ ਵੇਖੀ ਆ ਇੱਥੇ ਪਿੰਡ ਦੇ ਬੰਦਿਆਂ ਨੇ। ਉਥੋਂ ਸਾਡੀ ਛੋਟੀ ਭਰਜਾਈ ਆ, ਉਹ ਆਈ ਇੱਥੇ ਕਿਸੇ ਦੇ ਘਰ, ਉਹਨੇ ਵੀ ਇੱਥੇ ਗੱਲ ਸੁਣ ਕੇ ਜਾ ਕੇ ਸਾਡੇ ਘਰ ਰੌਲਾ ਪਾਇਆ। ਫਿਰ ਸਾਡੇ ਉੱਥੋਂ ਸਾਰੇ ਪਿੰਡ ਦੇ ਲੋਕ ਆਏ ਤੇ ਫਿਰ ਸਾਨੂੰ ਪਤਾ ਲੱਗਾ ਸਰ।
ਪੁਲਿਸ ਨੂੰ ਫੋਨ ਕੀਤਾ?
ਹਾਂਜੀ, ਪੁਲਿਸ ਨੂੰ ਫੋਨ ਕੀਤਾ। ਫਿਰ ਪੁਲਿਸ ਆ ਗਈ। ਪੁਲਿਸ ਕਹਿੰਦੀ ਸੀ ਕਿ ਅਸੀਂ ਹੁਣ ਇਹਨੂੰ ਲਾਸ਼ ਨੂੰ ਕੱਢੀਏ ਤੇ ਖੜੀਏ ਜਾ ਕੇ ਜਮ੍ਹਾਂ ਕਰਾਉਣੀ ਹੈ। ਮੈਂ ਕਿਹਾ ਜਮ੍ਹਾਂ ਤੇ ਉਦੋਂ ਦੀ ਹੋਈ ਕੈਂਡੀ ਦੇ ਵਿੱਚ, ਜਦੋਂ ਦਾ ਸੋਲਾਂ ਸਤਾਰਾਂ ਦਿਨ ਹੋ ਗਏ ਨੇ, ਉਦੋਂ ਦੀ ਜਮ੍ਹਾਂ ਹੋਈ ਆ ਤੇ ਉਦੋਂ ਦਾ ਨਹੀਂ ਇਹਨੂੰ ਕੁਝ ਹੋ ਗਿਆ ਤਾਂ ਹੁਣ ਕਿ ਰਾਤ ਚੋਂ ਦੀ ਹੋ ਚੱਲਿਆ। ਇਸ ਟਾਈਮ ਨਹੀਂ ਅਸੀਂ ਜਾਣ ਦੇਣਾ। ਅਸੀਂ ਮੀਡੀਆ ਵਾਲਿਆਂ ਨੂੰ ਸੱਦਾਂਗੇ, ਮੀਡੀਆ ਨੂੰ ਦੱਸਾਂਗੇ, ਫੇਰ ਘਲਾਵਾਂਗੇ।
ਹੁਣ ਕੀ ਚਾਹੁੰਦੇ?
ਤੇ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਕਿੰਨ ਕਿੰਨਾ ਦੇ ਚਾਹੁੰਦੇ, ਕਿੰਨਾ ਦੇ ਪਰਚਾ ਹੋਏ ਜਾਂ ਕਿੰਨਾ ਦੇ ਕਾ- ਕਾਰਵਾਈ ਚਾਹੁੰਦੇ?
ਹਾਂਜੀ, ਕਾਰਵਾਈ ਫਿਲਹਾਲ ਅਸੀਂ ਨਾ ਨਹੀਂ ਦੱਸਦੇ, ਨਾ ਦੱਸ ਦਿੰਨੇ ਸਰ।
ਦੱਸੋ ਦੱਸੋ।
ਨਾ ਇੱਕ ਤਾਂ ਲੱਖਾ ਸਿੰਘ ਤੇ ਉਹਦਾ ਬੇਟਾ ਹੈਗਾ ਜੇ ਗੋਰਾ, ਦੂਜੇ ਦੇ ਨਾਂ ਦਾ ਮੈਨੂੰ ਪਤਾ ਨਹੀਂ ਜੇ, ਉਹ ਫਿਲਹਾਲ ਆਪੇ ਦੱਸਣਗੇ।
ਇਹ ਗਿਆਰਾਂ ਤਰੀਕ ਅ, ਦਾ ਜਗਤਾਰ ਮ- ਅ, ਜਗਤਾਰ ਮਸੀਹ ਮਸੀਹ ਏਲਿਸ ਬਿੱਟੂ ਸਨ of Karjit ਮਸੀਹ, ਪੰਜਾਹ ਕੁ ਸਾਲ ਦਾ ਹੈਗਾ ਸੀ, ਇੱਥੋਂ ਦੇ ਵਸਨੀਕ ਸੀ ਮੱਦੀਪੁਰ ਦੇ। ਉਹ ਗਿਆਰਾਂ ਤਰੀਕ ਤੋਂ ਗਿਆਰਾਂ ਬਾਰਾਂ ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਅ, ਆਕਾਸ਼ਦੀਪ ਸਿੰਘ ਸਨ of Shamsher Singh, ਉਹਨਾਂ ਦੇ ਘਰ ਫੰਕਸ਼ਨ ਦੇ ਵਿੱਚ। ਉਸ ਤੋਂ ਬਾਅਦ ਇਹ ਲਾਪਤਾ ਸੀ। ਇਹਦੀ ਕੱਲ ਜਿਹੜੀ ਆ ਬਾਡੀ ਆ ਇੱਥੋਂ ਛੱਪੜ ਦੇ ਵਿੱਚੋਂ ਮਿਲੀ ਆ। ਉੱਥੇ ਅਸੀਂ ਪਹੁੰਚੇ ਹਾਂ, ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਬੋਡੀ ਕੱਢੀ ਗਈ। ਇਹ ਕਾਫੀ ਦਿਨਾਂ ਤੋਂ ਇੱਥੇ ਪਾਣੀ 'ਚ ਰਹਿਣ ਕਰਕੇ ਜਿਹੜੀ ਹੈ ਕਾਫੀ ਖਰਾਬ ਹਾਲਤ ਦੇ ਵਿੱਚ। ਪਰਿਵਾਰ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਜੀ?
ਹਾਂ, ਇਹਦਾ ਇਹ ਇਹਨਾਂ ਨੂੰ ਸ਼ੱਕ ਆ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਸੀ, ਉਹਨਾਂ ਨੇ ਇਹਨੂੰ ਮਾਰਿਆ ਹੈ। ਬਾਕੀ ਇਹਦੀ ਲਾਸ਼ ਜਿਹੜੀ ਹੈ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਅ, ਇਹ ਸਾਹਮਣੇ ਆਊਗੀ ਗੱਲ ਕਿ ਕਿਸ ਤਰੀਕੇ ਨਾਲ ਉਹਦਾ ਜਿਹੜੀ ਹੈ ਮੌਤ ਹੋਈ।
ਸਰ, ਗਿਆਰਾਂ ਤਰੀਕ ਦੇ ਲਾਪਤਾ ਨੇ, ਪਹਿਲਾਂ ਕੋਈ ਇਤਲਾਹ ਦਿੱਤੀ ਗਈ ਤੁਹਾਨੂੰ?
ਨਹੀਂ, ਇਹਨਾਂ ਨੇ ਪਰਸੋਂ ਸ਼ਾਮ ਨੂੰ ਇੱਕ ਇਤਲਾਹ ਦਿੱਤੀ ਸੀ ਕਿ ਇਹ ਨਹੀਂ ਮਿਲਦੇ ਪਰਸੋਂ ਸ਼ਾਮ ਨੂੰ, ਤੇ ਕੱਲ੍ਹ ਇਹਦੀ ਬੋਡੀ ਮਿਲ ਗਈ। ਗਿਆਰਾਂ ਤੋਂ ਲੈ ਕੇ ਆਪੇ ਰਿਸ਼ਤੇਦਾਰਾਂ ਦੇ ਵਿੱਚ ਇਹਦੀ ਭਾਲ ਕਰਦੇ ਰਹੇ।
Thank you.